ਲੱਕੀ ਸਾਹਿਬ, ਬਤੌਰ ਪੱਤਰਕਾਰ ਨਹੀਂ ਗੱਲਾਂ ਕਰਨੀਆਂ, ਬਤੌਰ ਇੱਕ ਪੰਜਾਬੀ ਦੇ ਤੌਰ ਤੇ, ਇੱਕ ਆਮ ਵਿਅਕਤੀ ਦੇ ਤੌਰ ਤੇ ਤੁਹਾਡੇ ਨਾਲ ਗੱਲਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਇਹ ਦੱਸੋ ਕਿ ਪ੍ਰਾਪਰਟੀ ਲੈਣ ਦਾ ਇੱਛੁਕ ਤਾਂ ਲਗਭਗ ਹਰ ਇੱਕ ਵਿਅਕਤੀ ਹੋਇਆ, ਪਰ ਪ੍ਰਾਪਰਟੀ ਲੈਣ ਤੋਂ ਪਹਿਲਾਂ ਕਿ ਵਿਅਕਤੀ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ?
ਸਭ ਤੋਂ ਪਹਿਲਾਂ ਪ੍ਰਾਪਰਟੀ ਲੈਣ ਤੋਂ ਪਹਿਲੇ ਤੁਸੀਂ ਜਿਹੜੇ ਵੀ ਅਗਰ ਪਲਾਟ ਲੈਣਾ ਹੈ ਤਾਂ ਉਸ ਕਲੋਨੀ ਦਾ ਤੁਸੀਂ ਨਕਸ਼ਾ ਚੈੱਕ ਕਰੋ ਵੀ ਕੀ ਇਹ ਗਵਰਨਮੈਂਟ ਤੋਂ ਪਾਸ ਹੈ, ਕੀ ਇਹ ਨਕਸ਼ਾ ਪਾਸ ਹੈ, ਕੀ ਇਹ ਪ੍ਰਾਪਰਟੀ ਦਾ ਜਿਹੜਾ CLU ਕਰਾਇਆ ਹੈ, ਨਹੀਂ ਕਰਾਇਆ। ਉਸ ਤੋਂ ਬਾਅਦ ਤੁਸੀਂ ਉਹਦਾ ਰੇਰਾ ਨੰਬਰ ਦੇਖੋ, ਪਲੱਸ ਇਹ ਦੇਖੋ ਕਿ ਪ੍ਰਾਪਰਟੀ ਜਿਹੜੀ ਪ੍ਰਾਪਰਟੀ ਲਈ ਹੈ ਉਹਦੀ ਪੇਮੈਂਟ ਬਿਲਡਰ ਨੂੰ ਕੀਤੀ, ਬਿਲਡਰ ਨੇ ਕਿਸਾਨਾਂ ਨੂੰ ਪੇਮੈਂਟ ਕੀਤੀ ਕਿ ਨਹੀਂ ਕੀਤੀ, ਕੀਤੀ ਹੈ ਤਾਂ ਕਿੰਨੀ ਕੀਤੀ ਹੈ। ਉਸ ਤੋਂ ਬਾਅਦ ਪ੍ਰਾਪਰਟੀ ਲੈਣ ਦਾ ਸੋਚੋ।
ਅੱਛਾ ਲੱਕੀ ਸਾਹਿਬ, ਇੱਕ ਚੀਜ਼ ਹੋਰ ਹੈ ਕਿ ਇਹ ਚੀਜ਼ਾਂ ਹੋ ਗਈਆਂ ਕਿ ਬੇਸਿਕ ਜਿਹੜੀਆਂ ਚੀਜ਼ਾਂ ਵਿਅਕਤੀ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ, ਪਰ ਬਹੁਤ ਸਾਰੀਆਂ ਠੱਗੀਆਂ ਠੋਰੀਆਂ ਇਸ ਸਭ ਦੇ ਬਾਵਜੂਦ ਵੀ ਕਈ ਵਾਰ ਨਕਸ਼ਾ ਕਿਸੇ ਹੋਰ ਥਾਂ ਦਾ ਹੁੰਦਾ, ਰਜਿਸਟਰੀ ਕਿਸੇ ਹੋਰ ਥਾਂ ਦੀ ਹੁੰਦੀ ਹੈ, ਤਾਂ ਉਹ ਅਜਿਹੇ ਮਾਮਲਿਆਂ ਦੇ ਵਿੱਚ ਵਿਅਕਤੀ ਨੂੰ ਕੀ ਕਰਨਾ ਚਾਹੀਦਾ ਹੈ?
ਦੇਖੋ, ਆਮ ਤੌਰ ਤੇ ਲੋਕ ਇੰਨੇ ਐਜੂਕੇਟਿਡ ਨਹੀਂ ਹੈ, ਅਵੇਅਰ ਨਹੀਂ ਹੈ ਪ੍ਰਾਪਰਟੀ ਨੂੰ ਲੈ ਕੇ। ਅਸੀਂ ਚਾਹੇ ਇੱਕ ਨਾਰਮਲ ਬੰਦਾ ਜਦੋਂ 20 ਲੱਖ ਤੋਂ 25 ਲੱਖ ਤੋਂ 30 ਲੱਖ ਦਾ ਮਕਾਨ ਲੈਣਾ ਜਾਂਦਾ ਨਾ ਆਮ ਬੰਦਾ, ਤਾਂ ਉਸ ਵਿਚਾਰੇ ਭੋਲੇ ਭਾਲੇ ਇਨਸਾਨ ਨੂੰ ਕੁਝ ਨਹੀਂ ਪਤਾ ਹੁੰਦਾ ਮੈਂ ਪ੍ਰਾਪਰਟੀ ਕਿਸ ਤਰ੍ਹਾਂ ਦੀ ਬਾਇਰ ਕਰ ਰਿਹਾ, ਕੀ ਲੈ ਰਿਹਾ। ਉਹਦਾ ਇੱਕ ਸੁਪਨਾ ਹੁੰਦਾ ਕਿ ਮੇਰਾ ਘਰ ਹੋਵੇ। ਉਹ ਘਰ ਲੈਣ ਵਾਸਤੇ ਜਾਂਦਾ, ਉਹ ਵਿਚਾਰਾ ਇਹਨਾਂ ਚੀਜ਼ਾਂ ਅਵੇਅਰ ਨਹੀਂ ਹੁੰਦਾ। ਤਾਂ ਉਹਦੇ ਵਾਸਤੇ ਉਹਨੂੰ ਇੱਕ ਅੱਛਾ ਕੰਸਲਟੈਂਟ ਚਾਹੀਦਾ ਜਿਹੜਾ ਉਹਨੂੰ ਗਾਈਡ ਕਰ ਸਕੇ। ਅੱਛੇ ਕੰਸਲਟੈਂਟ ਵਾਸਤੇ ਤੁਸੀਂ ਜਿਹੜਾ ਕੰਸਲਟੈਂਟ ਦੇਖੋ, ਤੁਸੀਂ ਉਹਨੂੰ ਦੇਖੋ ਕਿ ਉਹ ਬੰਦਾ ਵਾਕਈ ਅਪਰੂਵਡ ਹੈ, ਪਿਛਲੇ 5-10 ਸਾਲ ਕੰਮ ਕਰ ਰਿਹਾ। ਇਹ ਨਹੀਂ ਕਿ ਗਲੀ ਵਿੱਚ ਤੁਰਿਆ ਫਿਰਿਆ ਜਾਂਦਾ ਬੰਦਾ, ਪੜੋਸੀ ਪੜੋਸੀ ਜਿਹੜਾ ਕਹਿੰਦਾ ਤੈਨੂੰ ਮਕਾਨ ਲੈ ਦੇਣਾ ਤਾਂ ਸਸਤਾ ਲੈ ਦੇਣਾ, ਉੱਥੇ ਨਹੀਂ ਜਾਣਾ ਚਾਹੀਦਾ। ਜਿਹੜਾ ਸਰਵਿਸ ਪ੍ਰੋਵਾਈਡਰ ਹੁੰਦਾ ਨਾ, ਅਗਰ ਉਹ ਇੱਕ ਆਪਣੀ ਫੀਸ ਲੈ ਰਿਹਾ ਤਾਂ ਹਮੇ ਆਪਣੀ ਫੀਸ ਤੋਂ ਪੇ ਵੀ ਕਰਕੇ ਦਿੰਦਾ, ਉਹਦੀ ਰਿਸਪੌਂਸਿਬਿਲਟੀ ਹੁੰਦੀ ਹੈ, ਸਾਰੀਆਂ ਜ਼ਿੰਮੇਵਾਰੀਆਂ, ਸਾਰੀਆਂ ਚੀਜ਼ਾਂ ਚੈੱਕ ਕਰਕੇ ਦੇਗਾ ਤੁਹਾਨੂੰ।